ਸੱਜਣੋ, ਇੱਥੇ ਵਧੀਆ ਸਿਸਟਮ ਲੱਗਿਆ ਹੋਇਆ ਪੌੜੀਆਂ ਦਾ। ਤੇ ਇੱਧਰ ਨੂੰ ਆਪਾਂ ਦੇਖ ਸਕਦੇ ਹਾਂ, ਭੀੜ ਦੇਖੋ ਜੀ ਕਿੰਨੀ ਆ। ਤੇ ਭਰਾਵਾ ਹੁਣ ਆਪਾਂ ਚੱਲੇ ਆ ਜੀ ਆਪਣਾ ਤਿੰਨ ਨੰਬਰ ਪਲੇਟਫਾਰਮ ਤੇ ਜੀ। ਲੋ ਭਾਈ ਸੱਜਣੋ, ਆਪਾਂ ਪਹੁੰਚ ਗਏ ਝਾਂਸੀ। ਝਾਂਸੀ ਤੋਂ ਹੁਣ ਆਪਾਂ ਭਾਈ ਬੱਸ ਸਟੈਂਡ ਆ, ਬੱਸ ਸਟੈਂਡ ਪਹੁੰਚਣੇ ਵਾਲੇ ਆ। ਬੱਸ ਸਟੈਂਡ ਤੋਂ ਸੱਜਣੋ ਫਿਰ ਹੁਣ ਆਪਾਂ ਲਾਵਾਂਗੇ ਆਟੋ, ਆਟੋ ਤੋਂ ਫਿਰ ਆਪਾਂ ਜਾਵਾਂਗੇ ਰੇਲਵੇ ਸਟੇਸ਼ਨ ਭਾਈ। ਰੇਲਵੇ ਸਟੇਸ਼ਨ ਸੱਜਣੋ ਆਪਣੀ ਸਾਢੇ ਅੱਠ ਵਜੇ ਟ੍ਰੇਨ ਆ ਜਿਹੜੀ ਆਪਣਾ ਰਾਜਪੁਰੇ ਉਤਾਰੂਗੀ ਆਪਾਂ ਨੂੰ, ਦਾਦਰ ਐਕਸਪ੍ਰੈਸ। ਤੇ ਭਾਈ ਫਿਰ ਗਾਹਾਂ ਕਰਦੇ ਆਪਾਂ ਗੱਲਾਂ ਬਾਤਾਂ। ਭਾਈ ਇਹ ਵੀ ਸ਼ਹਿਰ ਬਹੁਤ ਵਧੀਆ ਹਨਾ। ਤੇ ਦੇਖੋ ਐਨ ਇਹ ਭਾਈ ਮੈਡੀਕਲ ਰੋਡ ਵੱਜਦਾ, ਜਾਣੀ ਕਿ ਇੱਧਰ ਦੇਖੋ ਤੁਸੀਂ ਮੈਡੀਕਲ ਹੀ ਮੈਡੀਕਲ ਨੇ ਜ਼ਿਆਦਾ। ਇਹ ਪੂਰਾ ਦੋ ਤਿੰਨ ਕਿਲੋਮੀਟਰ ਦੇ ਵਿੱਚ ਨੂੰ ਸਾਰੇ ਮੈਡੀਕਲ ਹੀ ਨੇ ਭਾਈ। ਹਾਂ ਜੀ ਵੀ ਸੱਜਣੋ, ਆਪਾਂ ਪਹੁੰਚ ਗਏ ਰੇਲਵੇ ਸਟੇਸ਼ਨ। ਇਧਰ ਆ ਬਾਈ ਸੀ ਜਿਹੜਾ ਆਪਾਂ ਨੂੰ ਲੈ ਕੇ ਆਇਆ ਭਾਈ। ਇਹ ਬੰਦਾ ਘੈਂਟ ਆ ਵਿਚਾਰੇ ਨੇ, ਵਧੀਆ ਹਨਾ ਟਾਈਮ ਨਾਲ ਪਹੁੰਚਾਏ ਭਾਈ। ਤੇ ਉਦੋਂ ਬਾਅਦ ਜੀ ਦੇਖੋ ਭਾਈ ਝਾਂਸੀ ਦਾ ਰੇਲਵੇ ਸਟੇਸ਼ਨ ਸੱਜਣੋ। ਇਹ ਦੇਖੋ ਬਾਹਰਲਾ ਦ੍ਰਿਸ਼ ਆ ਸੱਜਣੋ। ਲੈ ਹੁਣ ਭਾਈ ਆਪਾਂ ਇੱਥੋਂ ਫੜਾਂਗੇ ਟ੍ਰੇਨ, ਤੇ ਟ੍ਰੇਨ ਫੜ ਕੇ ਭਾਈ ਸਾਢੇ ਅੱਠ ਆਪਣੀ ਟ੍ਰੇਨ ਆ, ਤੇ ਆਪਾਂ ਸਮਥਿੰਗ ਸੱਤ ਵਜੇ ਬਾਈ ਨੇ ਆਪਾਂ ਨੂੰ ਇੱਥੇ ਪਹੁੰਚਾਤਾ। ਤੇ ਬਾਈ ਸਾਢੇ ਅੱਠ ਟ੍ਰੇਨ ਆ, ਤੇ ਆਪਾਂ ਨੂੰ ਸਵੇਰੇ ਦੇਖਦਾ ਕਿੰਨੇ ਵਜੇ ਉਤਾਰਦੀ ਆ। ਕਈ ਵਾਰ ਬਾਈ ਲੇਟ ਵੀ ਹੋ ਜਾਂਦੀ ਆ ਟ੍ਰੇਨ ਹਨਾ। ਤੇ ਬਾਕੀ ਬਾਈ ਕਰਦੇ ਆ ਆਪਾਂ ਅੱਗੇ ਗੱਲਾਂ ਬਾਤਾਂ ਸਾਰੀਆਂ। ਲੋ ਜੀ ਵੀ ਸੱਜਣੋ, ਆਪਾਂ ਟਿਕਟ ਲੱਤੀ ਲੈ, ਤੇ ਹੁਣ ਭਾਈ ਆਪਣੀ ਟ੍ਰੇਨ ਆ ਰਹੀ ਹੈ ਤਿੰਨ ਨੰਬਰ ਪਲੇਟਫਾਰਮ ਤੇ। ਲਓ ਵੀ ਸੱਜਣੋ, ਇੱਥੇ ਵਧੀਆ ਸਿਸਟਮ ਲੱਗਿਆ ਹੋਇਆ ਪੌੜੀਆਂ ਦਾ। ਤੇ ਇੱਧਰ ਨੂੰ ਆਪਾਂ ਦੇਖ ਸਕਦੇ ਹਾਂ, ਭੀੜ ਦੇਖੋ ਜੀ ਕਿੰਨੀ ਆ। ਤੇ ਭਰਾਵਾ ਹੁਣ ਆਪਾਂ ਚੱਲੇ ਆ ਜੀ ਆਪਣਾ ਤਿੰਨ ਨੰਬਰ ਪਲੇਟਫਾਰਮ ਤੇ ਜੀ। ਤੇ ਆਪਣੀ ਸਵਾ ਅੱਠ ਵੀਹ ਦਾ ਟਾਈਮ ਆ ਟ੍ਰੇਨ ਦਾ। ਬਾਕੀ ਦੇਖਦੇ ਆ ਜੀ ਜੇ ਨਾ ਲੇਟ ਹੋਈ, ਕਈ ਵਾਰ ਰਾਤ ਟਾਈਮ ਤੇ ਵੀ ਆ ਜਾਂਦੀ ਆ। ਇਸ ਕਰਕੇ ਬਾਈ ਆਪਾਂ ਅੱਧਾ ਪੌਣਾ ਘੰਟਾ ਪਹਿਲਾਂ ਹੀ ਪਹੁੰਚ ਗਏ ਸਟੇਸ਼ਨ ਤੇ, ਕਿਉਂਕਿ ਫਿਰ ਬਾਅਦ ਚੋਂ ਬਈ ਦਿੱਕਤ ਬਹੁਤ ਹੋ ਜਾਂਦੀ ਆ। ਲੋ ਭਾਈ ਸਟੇਸ਼ਨ ਤਾਂ ਬਿਲਕੁਲ ਗੱਲਬਾਤ ਐਨ ਓਕੇ ਕਰੀ ਪਈ ਆ ਭਾਈ। ਤੁਸੀਂ ਚੈੱਕ ਕਰੋ, ਐਨ ਪੂਰੀ ਗੱਲਬਾਤ ਸਿਰਾ ਭਾਈ, ਯਾਨੀ ਕਿ ਭਾਈ ਪੂਰੀਆਂ ਸਹੂਲਤਾਂ ਨੇ ਇੱਥੇ। ਬਾਕੀ ਬਾਈ ਇਹ ਜੰਕਸ਼ਨ ਵੀ ਬਹੁਤ ਵੱਡਾ ਹੈ ਨਾ, ਤੇ ਕਾਫੀ ਟ੍ਰੇਨਾਂ ਇੱਥੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕਿਉਂਕਿ ਸਟੇਸ਼ਨ ਹੀ ਬਹੁਤ ਵੱਡਾ ਭਰਾਵਾ। ਇਹਦੇ ਬਾਅਦ ਜੀ ਹੁਣ ਆਪਾਂ ਤਿੰਨ ਨੰਬਰ ਪਲੇਟਫਾਰਮ ਤੇ ਉਤਰਾਂਗੇ ਜੀ, ਫਿਰ ਦੇਖਦੇ ਹਾਂ। ਲੋ ਜੀ ਆਪਾਂ ਪਹੁੰਚ ਗਏ ਤਿੰਨ ਨੰਬਰ ਪਲੇਟਫਾਰਮ ਤੇ। ਭਾਈ ਦੇਖੋ ਇੱਥੇ ਭੀੜ ਚੰਗੀ ਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਬਾਈ ਹਰੇਕ ਨੇ ਆਪਣੀ ਮੰਜ਼ਿਲ ਪਹੁੰਚਣਾ ਵਿਚਾਰੇ ਨੇ।
ਲੋ ਜੀ, ਨਿਊ ਦਿੱਲੀ ਪਹੁੰਚ ਗਏ ਸੱਜਣੋ। ਬਹੁਤ ਬੜਾ ਜੰਕਸ਼ਨ ਆ ਜੀ ਇਹ ਵੀ। ਭੀੜ ਤੀ, ਹੁਣ ਮਾੜੀ ਟ੍ਰੇਨ ਬਾਈ ਖਾਲੀ ਹੋਈ ਆ। ਹੁਣ ਤੱਕ ਤਾਂ ਬਹੁਤ ਭੀੜ ਸੀਗੀ ਬਾਈ। ਤੇ ਦੇਖ ਸਕਦੇ ਹੋ ਤੁਸੀਂ, ਸਾਰੀ ਰਾਤ ਭਾਈ ਲੋਕ ਜਾਗਦੇ ਰਹਿੰਦੇ ਨੇ। ਹਰ ਇੱਕ ਸਟੇਸ਼ਨ ਤੇ ਫੁੱਲ ਭੀੜ ਆ। ਹੁਣ ਮਾੜੀ ਬਾਈ ਟ੍ਰੇਨ ਖਾਲੀ ਹੋਈ ਆ ਥੋੜ੍ਹੀ ਜਿਹੀ। ਲੋ ਜੀ, ਪਹਿਲਾਂ ਦਿੱਲੀ ਜਾਣੀ ਕਿ ਟ੍ਰੇਨ ਖਾਲੀ ਹੋ ਗਈ ਸੀ ਹੈ ਨਾ, ਫਿਰ ਥੋੜ੍ਹੇ ਜਿਹਾ ਗਾਹਾਂ ਆ ਕੇ ਬਾਈ ਸਬਜ਼ੀ ਮੰਡੀ ਤੋਂ ਫੇਰ ਭੀੜ ਹੋ ਗਈ। ਅਤੇ ਬਾਈ ਅੰਬਾਲੇ ਆ ਕੇ ਤਾਂ ਹੁਣ ਫਿਰ ਦੇਖ ਲਓ ਜਮਾਂ ਹੀ ਖਾਲੀ ਹੋ ਗਈ ਬਈ, ਸੀਟਾਂ ਵਿਹਲੀਆਂ ਪਈਆਂ ਨੇ ਹੈ ਨਾ। ਕਿਤੇ ਕਿਤੇ ਕੋਈ ਕੋਈ ਬੰਦਾ ਬੈਠਾ, ਜਿਵੇਂ ਉੱਥੇ ਬੈਠੇ ਨੇ ਥੋੜ੍ਹੇ ਜਿਹੇ ਬਾਈ, ਬਾਈ ਥੋੜ੍ਹੇ ਜਿਹੇ ਪਿੱਛੇ ਬੈਠੇ ਨੇ ਜਿਨ੍ਹਾਂ ਨੇ ਦੂਰ ਜਾਣਾ ਵਿਚਾਰਿਆਂ ਨੇ। ਨਹੀਂ ਤਾਂ ਤਕਰੀਬਨ ਤਕਰੀਬਨ ਬਾਈ ਖਾਲੀ ਹੋ ਗਈ। ਅਤੇ ਭਾਈ ਆਪਾਂ ਰਾਜਪੁਰੇ ਪਹੁੰਚ ਗਏ ਸੱਜਣੋ। ਬਸ ਦੋ ਚਾਰ ਮਿੰਟ ਦੇ ਵਿੱਚ ਤਕਰੀਬਨ ਤਕਰੀਬਨ ਰੁਕਣ ਲੱਗੀ ਆ ਗੱਡੀ। ਅਤੇ ਭਾਈ ਫਿਰ ਆਪਾਂ ਉਤਰ ਕੇ ਪਾਉਂਦੇ ਹਾਂ ਪਿੰਡ ਨੂੰ ਚਾਲੇ ਸੋਹਣਿਓ। ਲੋ ਜੀ, ਸਫ਼ਰ ਆਪਣਾ ਰਿਹਾ ਵਧੀਆ ਸੱਜਣੋ। ਆਏ ਆਪਣੀ ਟ੍ਰੇਨ ਆ ਜਿਹੜੀ ਜਾ ਰਹੀ ਆ ਗਿਆਰਾਂ ਜ਼ੀਰੋ ਸਤਵੰਜਾ। ਅਤੇ ਭਾਈ ਆਪਾਂ ਨਿਕਲਣ ਲੱਗੇ ਹਾਂ ਹੁਣ ਬਾਹਰ ਰੇਲਵੇ ਸਟੇਸ਼ਨ ਤੋਂ, ਕਿਉਂਕਿ ਬਈ ਅੱਗੇ ਆਪਣਾ ਬੰਦਾ ਆ ਰਿਹਾ ਲੈਣ ਆਪਾਂ ਨੂੰ। ਅਤੇ ਬਾਕੀ ਬਾਈ ਭੀੜ ਬਹੁਤ ਸੀ ਟ੍ਰੇਨ 'ਚ। ਉਹ ਬਾਈ ਟਿਕਟ ਆਪਾਂ ਵਿੱਚੇ ਕਰਾ ਲਈ ਸੀਗੀ, ਤਾਂ ਬਾਈ ਸੀਟ ਆਪਾਂ ਨੂੰ ਮਿਲ ਗਈ ਸੀ। ਚੱਲ ਦਿੱਲੀ ਤੋਂ ਆ ਕੇ ਤਾਂ ਚਲੋ ਆਪਾਂ ਸਲੀਪਰ 'ਚ ਜਾਣੀ ਕਿ ਸੌਂ ਗਏ ਸੀਗੇ। ਉਦੋਂ ਪਹਿਲਾਂ ਤਾਂ ਬਾਈ ਆਪਾਂ ਖੜ੍ਹ ਕੇ ਆਏ, ਫਿਰ ਆਪਾਂ ਵਿੱਚੇ ਟਿਕਟ ਕਰਾ ਲਈ ਸਲੀਪਰ ਵਾਲੀ। ਅਤੇ ਬਾਈ ਆਪਣਾ ਵਧੀਆ ਰਿਹਾ ਸਾਰਾ ਸਫ਼ਰ ਜੀ। ਹਾਂਜੀ।